ਫਿਲੌਰ ਦੇ ਨਜ਼ਦੀਕ ਪਿੰਡ ਬਕਾਪੁਰ ਦੀ ਰਹਿਣ ਵਾਲੀ ਇੱਕ ਰਜਨੀ ਨਾਮ ਦੀ ਔਰਤ ਆਪਣੇ ਹੀ ਘਰ ਵਿੱਚ ਚੋਰੀ ਕਰਕੇ ਆਪਣੇ ਹੀ ਬੁਣੇ ਹੋਏ ਜਾਲ ਵਿੱਚ ਕਸੂਤੀ ਫਸੀ। ਇਤਨਾ ਸੀ ਹੈ ਕਿ ਪਿਛਲੇ ਦਿਨੀ ਫਿਲੌਰ ਦੇ ਨਜ਼ਦੀਕ ਪਿੰਡ ਬਕਾਪੁਰ ਵਿਖੇ ਇੱਕ ਰਜਨੀ ਨਾਮ ਦੀ ਔਰਤ ਨੇ ਆਪਣੇ ਹੀ ਘਰ ਵਿੱਚ ਲੱਖਾਂ ਰੁਪਏ ਦੀ ਨਕਦੀ ਅਤੇ ਲੱਖਾਂ ਰੁਪਏ ਦਾ ਸੋਨਾ ਚੋਰੀ ਕਰਕੇ ਚੋਰੀ ਹੋਣ ਦਾ ਡਰਾਮਾ ਕੀਤਾ ਸੀ ਅਤੇ ਮੀਡੀਆ ਵਿੱਚ ਖਬਰਾਂ ਲਵਾ ਕੇ ਇਲਜ਼ਾਮ ਨਾਲ ਲੱਗਦੇ ਗੁਆਂਢ ਵਿੱਚ ਰਹਿੰਦੇ ਇੱਕ ਨੌਜਵਾਨ ਜਸਵਿੰਦਰ ਲਾਲ ਉਰਫ ਕਾਲੂ ਪੁੱਤਰ ਬਲਵੀਰ ਸਿੰਘ ਤੇ ਲਗਾ ਦਿੱਤਾ ਅਤੇ ਉਸ ਦੇ ਖਿਲਾਫ ਥਾਣਾ ਫਿਲੌਰ ਵਿਖੇ ਰਿਪੋਰਟ ਲਿਖਾ ਕੇ ਉਸ ਨੂੰ ਥਾਣੇ ਵਿੱਚ ਨਜਾਇਜ਼ ਫੜਾਈ ਰੱਖਿਆ ਸੀ। ਪੁਲਿਸ ਵੱਲੋਂ ਉਸ ਨੌਜਵਾਨ ਦੇ ਘਰ ਦੀਆਂ ਪੇਟੀਆਂ ਦੀ ਫਰੋਲਾ ਫਰਾਲੀ ਵੀ ਕਰਕੇ ਤਲਾਸ਼ੀ ਲਈ ਗਈ ਲਈ ਗਈ, ਲੇਕਿਨ ਪੁਲਿਸ ਨੂੰ ਉਸ ਨੌਜਵਾਨ ਦੇ ਘਰੋਂ ਕੁਝ ਨਹੀਂ ਲੱਭਾ। ਪਿੰਡ ਵਾਸੀਆਂ ਦੇ ਕਹਿਣ ਤੇ ਜਦੋਂ ਜਾਂਚ ਅਧਿਕਾਰੀ ਨੇ ਉਸ ਤੋਂ ਸਖਤੀ ਨਾਲ ਪੁੱਛਿਆ ਤਾਂ ਉਸਨੇ ਮੰਨਿਆ ਕਿ ਮੈਂ ਘਰ ਵਿੱਚ ਆਪ ਹੀ ਚੋਰੀ ਕੀਤੀ ਹੈ ਅਤੇ ਉਹ ਜਸਵਿੰਦਰ ਲਾਲ ਨਿਰਦੋਸ਼ ਹੈ। ਜਸਵਿੰਦਰ ਲਾਲ ਦੇ ਘਰਦਿਆਂ ਨੇ ਇਸ ਗੱਲ 'ਚ ਆਪਣੀ ਬੇਇੱਜ਼ਤੀ ਸਮਝੀ। ਅੱਜ ਉਹਨਾਂ ਨੇ ਆਪਣੇ ਨਾਲ ਪਿੰਡ ਵਾਸੀਆਂ ਨੂੰ ਨਾਲ ਲੈ ਕੇ ਇਕੱਠੇ ਹੋ ਕੇ ਰਜਨੀ ਦੇ ਘਰ ਗਏ। ਰਜਨੀ ਦੀ ਸੱਸ ਪਾਲੋ ਨੇ ਸਾਰਿਆਂ ਦੇ ਸਾਹਮਣੇ ਗੱਲ ਸਾਫ਼ ਕਰ ਦਿੱਤੀ ਕਿ ਚੋਰੀ ਉਸ ਦੀ ਨੂੰਹ ਨੇ ਰਜਨੀ ਨੇ ਕੀਤੀ ਹੈ ਅਤੇ ਆਪਣੇ ਹੀ ਘਰ 'ਚ ਚੋਰੀ ਕਰਨ ਵਾਲੀ ਰਜਨੀ ਨੇ ਕੈਮਰੇ ਅੱਗੇ ਪਿੰਡ ਵਾਸੀਆਂ ਦੀ ਮੌਜੂਦਗੀ ਵਿੱਚ ਮੰਨਿਆ ਕਿ ਮੇਰੀ ਕੋਈ ਮਜਬੂਰੀ ਸੀ, ਇਸ ਲਈ ਮੈਂ ਆਪ ਹੀ ਚੋਰੀ ਕਰ ਇਲਜ਼ਾਮ ਜਸਵਿੰਦਰ ਉਰਫ ਕਾਲੂ ਤੇ ਲਗਾਇਆ ਸੀ, ਲੇਕਿਨ ਉਹ ਬੇਕਸੂਰ ਹੈ, ਉਸਨੇ ਕੁਝ ਨਹੀਂ ਕੀਤਾ, ਮੈਨੂੰ ਆਪਣੀ ਗਲਤੀ ਦਾ ਅਹਿਸਾਸ ਹੈ। ਕਾਲੂ ਦੇ ਪਿਤਾ ਬਲਵੀਰ ਸਿੰਘ ਨੇ ਕਿਹਾ ਕਿ ਅੱਜ ਸਾਨੂੰ ਇਨਸਾਫ ਮਿਲ ਗਿਆ ਹੈ। ਏਪੀ ਨਿਊਜ਼ ਪੰਜਾਬੀ ਲਈ ਫਿਲੌਰ ਤੋਂ ਸੁਰਿੰਦਰ ਸਿੰਘ ਦੇ ਨਾਲ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ। ਵੀ ਤੁਸੀਂ ਕਿੱਥੇ ਸੀ ਉਦੋਂ ਜਦ ਚੋਰੀ ਹੋਈ ਆ?
ਮੈਂ ਮੈਂ ਆਪਣੀ ਧੀ ਦੇ ਹਾਂਜੀ, ਉਹਨੂੰ ਅਟੈਕ ਹੋ ਗਿਆ ਤੇ ਮੈਂ ਉੱਥੇ ਸੀ ਆਪਣੀ
ਧੀ ਦੇ ਸੀ? ਅੱਛਾ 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 ਓਕੇ।
ਬੁੱਢੀ ਮੇਰੀ ਇੱਕੋ ਹੀ ਆ, ਉਹ ਤਾਂ ਆਪ ਨਾਲ ਦੁੱਖਾਂ ਦੀ ਮਾਰੀ ਹੈ ਵਿਚਾਰੀ।
ਓਕੇ।
ਹਾਂ, ਨਾ ਕੋਈ ਨਹੀਂ ਹੋਇਆ, ਕੋਈ ਨਹੀਂ ਹੋਇਆ।
ਪਹਿਲਾਂ ਵੀ ਇਦਾਂ ਦਾ ਕਦੀ ਹੈਪਨ ਹੋਇਆ ਘਰ ਚੋਰੀ ਚਾਰੀ? ਹਾਂ। ਤੇ ਚੋਰੀ ਤੁਹਾਡੀ ਨੂੰਹ ਨੇ ਕੀਤੀ ਹੈ?
ਇੰਨੇ ਕੀ ਹਾਂ, ਮੰਨ ਗਈ ਉਹ, ਥਾਣੇ ਮੰਨੀ ਆ।
ਇਹ ਨਹੀਂ ਕੀਤੀ ਹੈ? ਅੱਛਾ, ਮੰਨ ਗਈ ਆ। ਓਕੇ।
ਹਾਂਜੀ।
ਤੇ ਜਿਹੜਾ ਨਾਲ ਦੇ ਮੁੰਡੇ ਤੇ ਐਲੀਗੇਸ਼ਨ ਲਾਇਆ ਸੀ ਉਹ ਫਿਰ ਬੇਕਾਰ ਹੈ?
ਉਹ ਅਸੀਂ ਛੱਕ ਟੋਰੇ ਮੇਰੇ ਮਗਰ ਗਿਆ, ਮੈਨੂੰ ਪੁੱਛਿਆ ਜਾ ਕੇ ਘਰ ਚਾਹ ਪਾਣੀ, ਇਹਨੇ ਦੁੱਧ ਦੂਆ ਪਾਣੀ ਪੀਤਾ ਕੱਲਾ ਤੇ ਤੁਰ ਪਿਆ।
ਹੂੰ। ਅੱਛਾ।
ਮੈਂ ਕਿਹਾ ਵੀ ਇਹ ਮੈਨੂੰ ਕੀ ਕਰਨੇ ਨੂੰ ਮੇਰੇ ਮਗਰ ਆਇਆ।
ਅੱਛਾ।
ਐ ਸ਼ੱਕ ਟੋਰੇ ਨੂੰ ਕਿਹਾ, ਸ਼ੱਕ ਟੋਰ ਕਿਹਾ।
ਅੱਛਾ, ਸ਼ੱਕ ਤਾਂ ਹੋ ਰਹੀ ਹੈ ਨਾ। ਅੱਛਾ।
ਸਾਨੂੰ ਇਹ ਨਾ ਵੀ ਤੇ ਮੇਰੇ ਪੁੱਤਾਂ ਵਰਗਾ ਹੀ ਆ।
ਓਕੇ, ਉਹ ਮੁੰਡਾ ਨਿਰਦੋਸ਼ ਆ ਜਾਣੀ ਕਿ ਉਹ।
ਹਾਂਜੀ,
ਆਂਢ ਗੁਆਂਢ ਦਾ ਤਾਂ ਭਲਾ ਹੁੰਦਾ ਆ, ਫਾਇਦਾ ਆ।
ਆਂਢ ਗੁਆਂਢ ਦਾ ਬਹੁਤ ਫਾਇਦਾ ਆ, ਫਾਇਦਾ ਆ ਬਹੁਤ।
ਅੱਛਾ।
ਉਹ ਤਾਂ ਚਲੋ ਸ਼ੱਕ ਤੌਰ ਤੇ ਕਹਿ ਦਿੱਤਾ ਸੀਗਾ, ਹੁਣ ਜਾਂ ਮੰਨੇ ਗਿਆ ਤਾਂ।
ਹਾਂ, ਸ਼ੱਕ ਟੌਰ ਮੈਂ ਕਿਹਾ ਇਹਨੇ ਜਦ ਤੇ ਚੋਰ ਨਹੀਂ ਤੇ ਉਹ
ਇਹਨੇ ਕਿਹਾ ਵੀ ਇਹਨੂੰ ਥੋੜੀ ਪਤਾ ਸੀ।
ਹੁਣ ਇਹ ਵੀ ਗੱਲ ਨਿਬੇੜਨੀ ਕਰੇ ਨਾ।
ਖਬਰ ਇਹਨਾਂ ਦੇ, ਖਬਰ ਇਹਨਾਂ ਦੇ।
ਹੂੰ। ਅੱਛਾ, ਮੀਡੀਆ ਵੀ ਮੀਡੀਆ ਵੀ ਆਪ ਹੀ ਸੱਦ ਲਿਆ, ਚੋਰ ਵੀ ਆਪੇ ਹੀ ਆ। ਓਕੇ।
ਸਾਰਾ ਕੁਛ ਆਪੇ ਕਰ ਲਿਆ।
ਭੈਣ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਂ ਰਜਨੀ।
ਕਿਹੜੇ ਪਿੰਡ ਤੋਂ ਆਪਾਂ ਬੈਠੇ?
ਅਸੀਂ ਬਕਾਪੁਰ ਤੋਂ।
ਇੱਕ ਪਿਛਲੇ ਦਿਨੀ ਤੁਹਾਡੇ ਘਰ ਵਿੱਚ ਚੋਰੀ ਹੋਈ ਸੀ, ਵਿੱਚ ਗੋਲਡ ਕਾਫੀ ਇੱਧਰ ਉੱਧਰ ਹੋ ਗਿਆ ਸੀ, ਤੁਸੀਂ ਐਲੀਗੇਸ਼ਨ ਲਾਇਆ ਸੀ ਆਪਣੇ।
ਪਤਾ ਸਾਡੇ ਸਰ ਘਰ ਦੀ ਗੱਲ ਸੀਗੀ, ਸਾਡਾ ਪਲੋਟ ਬਹੁਤ ਵੱਡਾ ਹੋਇਆ ਸੀਗਾ।
ਜੀ।
ਉਹਨੇ ਸਾਨੂੰ ਮੇਰੇ ਬੱਚਿਆਂ ਨੇ ਮਤਲਬ ਕੋਈ ਵੀ ਨੈੱਟ ਤੋਂ ਜਾ ਕੇ ਇੱਦਾਂ ਪਲੋਟਾਂ ਨੂੰ ਇੱਦਾਂ ਉਹਨੇ ਗੇਮਾਂ ਤੋਂ ਵੀਡੀਓ 'ਚ ਪਾ ਦਿੱਤੀ ਸੀਗੀ।
ਜੀ।
ਠੀਕ ਹੈ, ਉਹ ਸਾਡੇ ਕੋਲੋਂ ਗਲਤੀ ਹੋਈ ਸੀ, ਅਸੀਂ ਮਾਫੀ ਚਾਹੁੰਦੇ ਹਾਂ, ਪਰ ਸਾਡੇ ਘਰ ਦੀ ਗੱਲ ਸੀਗੀ, ਅਸੀਂ ਘਰ 'ਚ ਨਿਬੇੜਾ ਕਰ ਲਿਆ, ਜੋ ਵੀ ਕਿਸੇ ਨੂੰ ਦੋਸ਼ੀ ਨਾ ਸਮਝਿਆ ਜਾਵੇ, ਠੀਕ ਹੈ ਨਾ।
ਠੀਕ ਆ। ਜਿਹੜਾ ਇੱਕ ਮੁੰਡਾ ਜਸਵਿੰਦਰ ਲਾਲ ਤੇ ਤੁਸੀਂ ਐਲੀਗੇਸ਼ਨ ਲਾਇਆ ਸੀ, ਉਹ ਮੁੰਡਾ ਨਿਰਦੋਸ਼ ਆ ਉਹ?
ਨਹੀਂ ਨਹੀਂ, ਹਾਂਜੀ, ਦੋਸ਼ ਹੈ, ਇੱਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ, ਬਸ ਸਾਡਾ ਇੱਕ ਪਲੋਟ ਬਹੁਤ ਵੱਡਾ ਹੋਇਆ ਆ।
ਨਹੀਂ, ਗਲਤੀ ਹੋ ਗਈ ਤੁਹਾਡੇ ਤੋਂ ਨਾ।
ਹਾਂਜੀ, ਗਲਤੀ ਹੋ ਗਈ ਸਾਡੇ, ਬਾਕੀ ਘਰ ਦੀ ਗੱਲ ਆ, ਅਸੀਂ ਘਰ 'ਚ ਮਸਲਾ ਹੱਲ ਕੀਤਾ ਆ। ਜੋ ਵੀ ਨੁਕਸਾਨ ਮੇਰੇ ਘਰ ਵਾਲਾ ਕਹਿੰਦਾ ਮੈਂ ਭਰੂੰਗਾ।
ਬਟ।
ਸਿੰਘ ਜੀ।
ਕਿਹੜੇ ਪਿੰਡ ਖੜੇ ਆਪਾਂ?
ਬਕਾਪੁਰ ਜੀ।
ਇੱਕ ਪਿਛਲੇ ਦਿਨੀ ਤੁਹਾਡੇ ਲੜਕੇ ਦੇ ਉੱਤੇ, ਜਸਵਿੰਦਰ ਆਫ ਕਾਲੀ ਦੇ ਉੱਤੇ ਇੱਕ ਲੇਡੀ ਨੇ ਐਲੀਗੇਸ਼ਨ ਲਾਈ ਸੀਗੀ। ਅੱਜ ਮੀਡੀਆ ਦੇ ਨਾਲ ਤੁਸੀਂ ਉਹਦੇ ਘਰ ਗਏ ਹੈਗੇ ਆ।
ਹਾਂਜੀ।
ਕੀ ਸਾਰਾ ਉਹਨੇ ਐਲੀਗੇਸ਼ਨ ਐਕਸੈਪਟ ਕੀਤਾ ਹੈਗਾ?
ਉਹ ਮੰਨ ਗਈ ਆ ਜੀ ਵੀ ਚੋਰੀ ਮੈਂ ਹੀ ਕੀਤੀ ਆ।
ਓਕੇ।
ਤੇ ਆਪਾਂ ਨੂੰ ਕਹਿੰਦੇ ਵੀ ਚੱਲ ਠੀਕ ਆ, ਪਹਿਲਾਂ ਮੰਨਦੇ ਨਹੀਂ ਸਾਡੇ ਤੇ ਸੀ।
ਹੂੰ।
ਉਹਨਾਂ ਨੇ ਮੀਡੀਆ 'ਚ ਵੀ ਕਢਾਇਆ ਸੀਗਾ ਵੀ ਸਾਡੇ ਇਹ ਮੁੰਡਾ ਹੈ, ਸਾਨੂੰ ਇਹਦੇ ਤੇ ਚੋਰੀ ਦੀ ਸ਼ੱਕ ਆ।
ਓਕੇ। ਤੁਹਾਡੇ ਮੁੰਡੇ ਦੇ ਨਾ?
ਹਾਂਜੀ।
ਓਕੇ।
ਤੇ ਅੱਜ ਅਸੀਂ ਬੁਲਾ ਕੇ ਉਹਨਾਂ ਨੂੰ, ਮੀਡੀਆ ਵਾਲਿਆਂ ਨੂੰ, ਉਹ ਸਾਬਤ ਹੋ ਗਈ ਆ ਵੀ ਮੈਂ ਚੋਰੀ ਕੀਤੀ ਆ ਆਪਣੇ ਘਰ 'ਚ।
ਓਕੇ। ਮੰਨ ਗਈ ਨਾ ਉਹ?
ਮੰਨ ਗਏ ਆ ਜੀ।
ਮੁੰਡਾ ਤੁਹਾਡਾ ਕੀ ਕਹਿੰਦੇ, ਨਿਰਦੋਸ਼ ਆ?
ਹਾਂਜੀ, ਨਿਰਦੋਸ਼ ਹੈ ਜੀ।
ਓਕੇ।
ਉਹ ਕਹਿੰਦੇ ਜੀ ਸਾਨੂੰ ਮਾਫ ਕਰੋ, ਗਲਤੀ ਹੋ ਗਈ ਸਾਡੇ ਤੋਂ। ਹਾਂ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ ਏਪੀ ਨਿਊਜ਼ ਪੰਜਾਬੀ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।